ਹੈ ਸਭ ਤੋਂ ਵੱਡਾ ਧਰਮ ਹੈ ਸ਼ਾਂਤੀ, ਤੇ ਜਿਨ੍ਹਾਂ ਦੇ ਹੱਥ ਵਿੱਚ ਤਲਵਾਰ ਹੈ, ਜਿਹੜੇ ਲੜਾਈਆਂ ਲੜਦੇ ਆ, ਉਹ ਸਿਰ ਫਿਰੇ ਆ। ਤੇ ਗੀਤਾ ਨੂੰ ਤੂੰ ਮਾਂ ਕਹਿੰਦਾ ਤੇ ਗੁਰੂ ਗੋਬਿੰਦ ਸਿੰਘ ਨੂੰ ਭੁੱਲਣ ਤੇ ਕੁਰਾਹੇ ਪਿਆ ਦੇਸ਼ ਭਗਤ ਕਹਿੰਦਾ। ਮਹਾਤਮਾ ਗਾਂਧੀ ਜੀ ਗੀਤਾ ਵੀ ਮਹਾਭਾਰਤ ਦਾ ਜਦ ਜੰਗ ਲੜਿਆ ਤੇ ਅਰਜਨ ਨੇ ਜਵਾਬ ਦੇ ਦਿੱਤਾ, ਉਹਦੇ ਸਾਹਮਣੇ ਦਰੋਣਾਚਾਰੀਆ ਉਹਦਾ ਗੁਰੂ ਖੜਿਆ, ਯੁਧਿਸ਼ਠਰ ਵਰਗੇ ਉਹਦੇ ਭਰਾ ਭੀਸ਼ਮ ਪਿਤਾਮਾ ਵਰਗੇ ਖੜੇ ਆ। ਉਹ ਕਹਿੰਦਾ ਪਰਿਵਾਰ ਤੇ ਮੈਥੋਂ ਤੀਰ ਨਹੀਂ ਚੱਲਦਾ, ਮੈਂ ਨਹੀਂ ਲੜਦਾ। ਤਾਂ ਕ੍ਰਿਸ਼ਨ ਨੇ ਉੱਥੇ ਕਿਹਾ ਕਿ ਅਰਜਨ ਦੇਵ, ਤੈਨੂੰ ਲੜਨਾ ਪਵੇਗਾ ਕਿ ਜਦੋਂ ਆਪਣੇ ਹੀ ਸਰੀਰ ਤੇ ਕੋਈ ਫੋੜਾ ਬਣ ਜਾਏ, ਫਿਰ ਉਸ ਨੂੰ ਚੀਰ ਫਾੜ ਕਰਕੇ ਸਾਫ਼ ਕਰਨਾ ਪੈਂਦਾ ਉਸ ਰੋਗ ਨੂੰ ਮਿਟਾਉਣ ਵਾਸਤੇ। ਜੇ ਤੂੰ ਗੀਤਾ ਨੂੰ ਮੰਨਦਾ ਹੈ, ਤੈਨੂੰ ਮਹਾਭਾਰਤ ਦਾ ਜੰਗ ਵੀ ਮੰਨਣਾ ਪਵੇਗਾ, ਤੈਨੂੰ ਕ੍ਰਿਸ਼ਨ ਨੂੰ ਵੀ ਮੰਨਣਾ ਪਵੇਗਾ, ਅਰਜਨ ਨੂੰ ਵੀ ਮੰਨਣਾ ਪਵੇਗਾ, ਤੇ ਉਹਨਾਂ ਦੇ ਹੱਥ ਵਿੱਚ ਉਸ ਲੱਖਾਂ ਲੋਕਾਂ ਦੀ ਜਿਹੜੀ ਜਾਨ ਗਈ ਉਹ ਵੀ ਮੰਨਣੀ ਪਵੇਗੀ। ਜੇ ਹੱਥ ਵਿੱਚ ਤਲਵਾਰ ਫੜਨੀ, ਇਹ ਲੋਕ ਅੱਜ ਤੋਂ ਨਹੀਂ, ਬੜੇ ਪੁਰਾਣੇ ਵਿਰੋਧਤਾ ਇਸੇ ਤਰ੍ਹਾਂ ਦੀ ਕਰਦੇ ਆ ਰਹੇ ਹੈ। ਮੈਂ ਤੁਹਾਡੇ ਚਰਨਾਂ ਵਿੱਚ ਇੱਕ ਛੰਦ ਰੱਖ ਕੇ ਉਸ ਤੋਂ ਬਾਅਦ ਜੋ ਇੱਥੋਂ ਦੀ ਸਟੇਜ ਦੀ ਹੋਰ ਕਾਰਵਾਈ ਹੈ ਉਹ ਸ਼ੁਰੂ ਕੀਤੀ ਜਾਵੇਗੀ। ਪਰ ਮੈਂ ਗੱਲ ਸਿਰੇ ਲਾ ਦੇਵਾਂ ਕਿ ਝਾਂਸੀ ਦੀ ਰਾਣੀ ਨੂੰ ਬੜਾ ਉਭਾਰਿਆ ਜਾ ਰਿਹਾ, ਤਾਂ ਤਲਵਾਰ ਉਹਦੇ ਹੱਥ ਵਿੱਚ ਵੀ ਹੈ। ਮਹਾਰਾਣਾ ਪ੍ਰਤਾਪ ਨੂੰ ਚਿਤੌੜਗੜ੍ਹ ਦਾ ਕਿਲ੍ਹਾ, ਚੇਤਕ ਘੋੜੇ ਦਾ ਨਾਂ ਸੀ, ਜਿਵੇਂ ਗੁਰੂ ਗੋਬਿੰਦ ਸਿੰਘ ਦੇ ਘੋੜੇ ਦਾ ਨਾਂ ਨੀਲਾ ਘੋੜਾ ਸੀ, ਉਹਦੇ ਨਾਂ ਤੇ ਚੇਤਕ ਸੀਮੈਂਟ, ਚੇਤਕ ਸਕੂਟਰ, ਚਿਤੌੜਗੜ੍ਹ ਦੀ ਫੋਟੋ, ਸ਼ਿਵਜੀ, ਸ਼ਿਵਾਜੀ ਮਰਹੱਟਾ, ਸ਼ਿਵਜੀ ਕੋਲੇ ਤਰਸ਼ੂਲ, ਇਹੋ ਜਿਹੀਆਂ ਜੰਗਾਂ ਹੋਈਆਂ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਜਿਹੜੇ ਟੀਮ ਦੇ।
ਕਹਿੰਦਾ ਹੈ ਮਾਈ ਦਾ ਲਾਲ ਤਾਂ ਕੋਈ ਮੂਹਰੇ ਆਵੇ।
ਉੱਠੇ ਕੋਈ ਸੂਰਮਾ ਜੰਗ ਜ਼ੋਰ ਵਿਖਾਵੇ, ਹਾਂ ਅਨੰਦਪੁਰ ਸ਼ਹਿਰ ਨੂੰ ਵਿੱਚ ਖਾਕ ਮਿਲਾਵੇ। ਕਹਿੰਦਾ ਅਨੰਦਪੁਰ ਸ਼ਹਿਰ ਨੂੰ ਵਿੱਚ ਖਾਕ ਮਿਲਾਵੇ।
ਮੂੰਹ ਮੰਗਿਆ ਨਾਮ ਉਦੋਂ ਹੀ ਪਾਵੇ, ਮੂੰਹ ਮੰਗਿਆ ਨਾਮ ਉਹ ਉਦੋਂ ਹੀ ਪਾਵੇ। ਗੋਬਿੰਦ ਤਾਈ ਬੰਨ ਕੇ ਜੋ ਤੇਰੀ ਲੜਾਵੇ, ਹਾਂ ਗੋਬਿੰਦ ਤਾਈ ਬੰਨ ਜੋ ਤੇਰੀ ਲੜਾਵੇ।
ਨਿੱਤ ਪਹਾੜੀ ਰਾਜਿਆਂ ਤੇ ਬੋਲੇ ਤਾਵੇ, ਕਿਰਲੀ ਜਾਤ ਸ਼ਤੀਰੀਆਂ ਕਹਿੰਦੇ, ਕਿਰਲੀ ਜਾਤ ਸ਼ਤੀਰੀਆਂ। ਨਿੱਤ ਪਹਾੜੀ ਰਾਜਿਆਂ ਤੇ ਬੋਲੇ ਤਾਵੇ, ਕਹਿੰਦਾ ਕਿਰਲੀ ਜਾਤ ਸ਼ਤੀਰੀਆਂ ਨੂੰ ਪਰੇ ਕਰਾਵੇ। ਹਾਂ ਕਿਰਲੀ ਜਾਤ ਸ਼ਤੀਰੀਆਂ ਨੂੰ ਪਰੇ ਕਰਾਵੇ।
ਰਾਜਾ ਹਿੰਦੁਸਤਾਨ ਦਾ, ਹਾਂ ਹੋ ਹੋ ਹੋ।
ਹਾਫ ਟਾਈਮ ਹੋ ਚੁੱਕਾ ਹੋਇਆ ਬੱਚਿਆਂ ਦਾ।